ਨੌਜਵਾਨ ਦੀ ਮਜਬੂਰੀ ਹੈ ਜਾਂ ਉਸ ਨੂੰ ਸ਼ੌਂਕ ਹੈ ਜਾਂ ਟ੍ਰੈਂਡ ਹੈ ਜਾਂ ਫਿਰ ਕੋਈ ਸਾਜ਼ਿਸ਼ ਹੈ ਕਿ ਹਰ ਨੌਜਵਾਨ ਤਿਆਰ ਹੁੰਦੇ ਸਾਰ ਵਿਦੇਸ਼ ਚਲਾ ਜਾਂਦਾ?
ਇੱਕ ਪੀੜ੍ਹੀ ਖਾ ਲਈ ਵੰਡ ਦੇ ਰੌਲਿਆਂ ਨੇ, ਦੂਜੀ ਪੀੜ੍ਹੀ ਅੱਤਵਾਦੀ ਕਹਿ ਕੇ ਮਾਰਤੀ, ਤੀਜੀ ਪੀੜ੍ਹੀ ਬਰਬਾਦ ਕੀਤੀ ਨਸ਼ਿਆਂ ਨੇ, ਚੌਥੀ ਪੀੜ੍ਹੀ ਅੱਜ ਪੰਜਾਬ ਨੇ ਜਹਾਜ਼ ਚਾੜ੍ਹਤੀ। ਪੰਜਾਬ ਨਾਲ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਸਾਜ਼ਿਸ਼ਾਂ ਹੀ ਹੁੰਦੀਆਂ ਆ ਰਹੀਆਂ ਨੇ। ਪੰਜਾਬੀਆਂ ਨੇ ਸਭ ਤੋਂ ਵੱਧ ਸਿਰ ਦਿੱਤੇ ਦੇਸ਼ ਦੀ ਆਜ਼ਾਦੀ ਲਈ। ਦੇਸ਼ ਆਜ਼ਾਦ ਹੋ ਗਿਆ, ਪਰ ਪੰਜਾਬ ਦਾ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਘਾਣ ਹੀ ਹੁੰਦਾ ਆ ਰਿਹਾ।
MBBA ਕਰਨ ਤੋਂ ਬਾਅਦ, ਇੱਥੋਂ ਸਰਕਾਰੀ ਨੌਕਰੀਆਂ ਛੱਡਣ ਤੋਂ ਬਾਅਦ, ਇੱਥੇ ਟੀਚਰ ਦੀ ਨੌਕਰੀ ਛੱਡਣ ਤੋਂ ਬਾਅਦ ਬਾਹਰ ਜਾ ਰਹੇ ਨੇ, ਉਹ ਕੀ ਕਾਰਨ ਹੈ?
ਇੱਥੇ ਦਾ ਸਾਡਾ ਜਿਹੜਾ ਸਿਸਟਮ ਹੈ, ਸਰਕਾਰਾਂ ਦਾ ਸਿਸਟਮ ਹੈ, ਉਹ ਬੰਦੇ ਨੂੰ ਹਮੇਸ਼ਾ ਡਿਪਰੈਸ਼ਨ 'ਚ ਰੱਖਦਾ।
ਇਸ ਤਰ੍ਹਾਂ ਦਾ ਪੰਜਾਬ ਖਾਲੀ ਹੋ ਜਾਊਗਾ ਜੇਕਰ ਸਾਰੇ ਬੰਦੇ ਇਸ ਤਰ੍ਹਾਂ ਪੜ੍ਹੇ ਲਿਖੇ ਵੀ ਤੇ ਪੜ੍ਹਨ ਵਾਸਤੇ ਵੀ ਜਾ ਕੇ ਉੱਥੇ ਸੈਟਲ ਹੁੰਦੇ ਰਹੇ।
ਜਗ੍ਹਾ ਜਗ੍ਹਾ ਕਤਲ ਹੋ ਜਾਂਦੇ ਨੇ, ਸੜਕਾਂ ਤੇ ਐਕਸੀਡੈਂਟ ਧੱਕੇ ਨਾਲ ਕੀਤੇ ਜਾਂਦੇ ਨੇ, ਨੌਜਵਾਨ ਭਟਕ ਚੁੱਕੇ ਨੇ,
ਡੋਂਕੀ ਵਾਲਾ ਸਿਸਟਮ ਅਪਣਾ ਲੈਂਦੇ ਆ ਕਿਤੇ ਨਾ ਕਿਤੇ, ਜਿਹੜਾ ਕਿ ਜਾਨਲੇਵਾ ਵੀ ਸਾਬਿਤ ਹੋ ਜਾਂਦਾ।
ਖਤਰਨਾਕ ਇਲਾਕਿਆਂ ਵਿੱਚੋਂ ਲੰਘ ਕੇ ਜਾਂਦੇ ਨੇ, ਲਾਸ਼ਾਂ ਦੇ ਉੱਪਰ ਪੈਰ ਰੱਖ ਕੇ ਟੱਪਣੇ ਪੈਂਦੇ ਨੇ। 2 ਲੱਖ ਬੰਦਾ ਜਿਹੜਾ ਰਿਕਾਰਡ ਦੇ ਵਿੱਚ ਹੈ, 2 ਲੱਖ ਤੋਂ ਵੀ ਉੱਤੇ, ਉਹ ਡੋਂਕੀ ਲਾ ਕੇ ਬਾਹਰ ਜਾ ਚੁੱਕਾ ਹੈ।
2 ਲੱਖ ਦਾ ਤਾਂ ਅੰਕੜਾ ਇੱਕ ਨੰਬਰ 'ਚ ਹੈ, ਜਿਹੜੇ ਕੁਛ ਇਸ ਤਰ੍ਹਾਂ ਦੇ ਵੀ ਹੋਣਗੇ ਜਿਨ੍ਹਾਂ ਦਾ ਅੰਕੜਾ ਹੀ ਨਹੀਂ ਹੋਊਗਾ।
IELTS ਸੈਂਟਰ ਦਾ ਬਿਜ਼ਨਸ ਹੀ 1000 ਕਰੋੜ ਤੋਂ ਉੱਪਰ ਚੱਲ ਰਿਹਾ ਪੰਜਾਬ ਦੇ ਵਿੱਚ।
ਉੱਥੇ ਜਾ ਕੇ ਵੀ ਤਾਂ ਮਜ਼ਦੂਰੀ ਵੀ ਕਰਨੀ ਪੈਂਦੀ ਹੈ, ਛੋਟੇ ਕੰਮ ਵੀ ਕਰਨੇ ਪੈਂਦੇ, ਇੱਥੇ ਨੌਜਵਾਨ ਕਰਦਾ ਨਹੀਂ ਉਹ ਕੰਮ,
ਉਹ ਮਿਸਤਰੀ ਦਾ ਕੰਮ ਨਹੀਂ ਕਰ ਸਕਦਾ, ਉਹ ਲੱਕੜ ਦਾ ਕੰਮ ਨਹੀਂ ਕਰ ਸਕਦਾ, ਉਹ ਇੱਟਾਂ ਦਾ ਕੰਮ ਨਹੀਂ ਕਰ ਸਕਦਾ, ਉਹ ਫਰਸ਼ ਲਾਉਣ ਦਾ ਕੰਮ ਨਹੀਂ ਕਰ ਸਕਦਾ, ਜਦ ਕਿ ਬਾਹਰ ਜਾ ਕੇ ਨੌਜਵਾਨ ਇਹੀ ਕੰਮ ਕਰਦੇ ਨੇ ਸਾਰੇ।
ਮਜ਼ਦੂਰੀ ਨਹੀਂ ਕਰ ਸਕਦਾ। ਮੁੱਖ ਮੰਤਰੀ ਪੰਜਾਬ ਕਹਿੰਦੇ ਵੀ ਗੋਰੇ ਪੰਜਾਬ ਦੇ ਵਿੱਚ ਕੰਮ ਕਰਨ ਆਉਣਗੇ, ਪਰ ਉਲਟ ਹੋ ਰਿਹਾ, ਹਜੇ ਤੱਕ ਤਾਂ ਪੰਜਾਬੀ ਉਹ ਬਾਹਰ ਨੂੰ ਚੱਲੇ ਆ।
ਜਿੰਨਾ ਚਿਰ ਸਾਡੇ ਇੱਥੇ ਇਹ ਚੀਜ਼ਾਂ ਪੈਦਾ ਨਹੀਂ ਹੁੰਦੀਆਂ, ਤੁਸੀਂ ਕਿਵੇਂ ਬਾਹਰੋਂ ਲੋਕ ਇੱਥੇ ਆਉਣਗੇ? ਪੰਜਾਬ ਬਹੁਤ ਘਾਟੇ ਵੱਲ ਜਾ ਰਿਹਾ। ਅੱਜ ਪੰਜਾਬ ਦੇ ਹਰੇਕ ਵਰਗ ਤੇ, ਭਾਵੇਂ ਉਹ ਪਾਣੀਆਂ ਦਾ ਮੁੱਦਾ ਲਾ ਲਓ, ਭਾਵੇਂ ਬੋਲੀ ਦਾ, ਹਰ ਚੀਜ਼ ਤੇ ਡਾਕਾ ਪੈ ਰਿਹਾ।
On Air.
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਪੰਜਾਬ ਦੇ ਉਸ ਮੁੱਦੇ ਦੀ ਗੱਲ ਕਰਾਂਗੇ ਜਿਹੜਾ ਮੁੱਦਾ ਹਰ ਇੱਕ ਨੌਜਵਾਨ ਦਾ ਸੁਪਨਾ ਬਣਿਆ ਹੋਇਆ, ਮਤਲਬ ਕਿ ਵਿਦੇਸ਼ ਜਾ ਕੇ ਆਪਣਾ ਉਜਵਲ ਭਵਿੱਖ ਕਰਨ ਦਾ ਸੁਪਨਾ। ਹਰ ਨੌਜਵਾਨ ਚਾਹੁੰਦਾ ਹੈ ਕਿ ਉਹ 12 ਜਮਾਤਾਂ ਪੜ੍ਹੇ ਤੇ ਉਸ ਤੋਂ ਬਾਅਦ ਉਹ ਵਿਦੇਸ਼ ਦੀ ਧਰਤੀ ਤੇ ਜਾ ਕੇ ਪੈਸਾ ਵੀ ਕਮਾਏ, ਨਾਮ ਵੀ ਕਮਾਏ ਤੇ ਆਪਣੇ ਸ਼ਹਿਰ, ਆਪਣੇ ਪਿੰਡ, ਆਪਣੇ ਦੇਸ਼ ਦੇ ਵਿੱਚ ਆਪਣਾ ਇੱਕ ਨਵਾਂ ਨਾਮ ਤਿਆਰ ਕਰੇ। ਸੋ ਇਹਦੇ ਵਿੱਚ ਕਈ ਕਠਿਨਾਈਆਂ ਆਉਂਦੀਆਂ ਨੇ, ਕਈ ਵਾਰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਤੇ ਕਈ ਵਾਰ ਬਹੁਤ ਸਾਰੇ ਨੌਜਵਾਨ ਆਪਣਾ ਇਹ ਸੁਪਨਾ ਪੂਰਾ ਹੀ ਨਹੀਂ ਕਰ ਸਕਦੇ। ਫਿਰ ਵੱਡਾ ਸਵਾਲ ਇਹ ਹੈ ਕਿ ਆਖਰ ਨੌਜਵਾਨਾਂ ਨੂੰ ਬਾਹਰ ਕਿਉਂ ਜਾਣਾ ਪੈ ਰਿਹਾ? ਕੀ ਇਹ ਟ੍ਰੈਂਡ ਹੈ ਜਾਂ ਉਹਨਾਂ ਦੀ ਮਜਬੂਰੀ ਹੈ ਜਾਂ ਫਿਰ ਕੋਈ ਸਾਜ਼ਿਸ਼ ਹੈ?
ਇਸ ਬਾਬਤ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਸਟੂਡੀਓ ਦੇ ਵਿੱਚ ਐਡਵੋਕੇਟ ਪ੍ਰਭਜੀਤਪਾਲ ਸਿੰਘ, ਜੋ ਕਿ ਸਮਾਜ ਸੇਵੀ ਨੇ, ਜੋ ਕਿ ਰਾਈਟਰ ਨੇ, ਜੋ ਕਿ ਕਾਨੂੰਨ ਮਸਲਿਆਂ ਦੇ ਮਾਹਿਰ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜਿਸ ਤਰ੍ਹਾਂ ਮੇਰਾ ਸਵਾਲ ਤੁਸੀਂ ਸੁਣਿਆ ਕਿ ਨੌਜਵਾਨ ਦੀ ਮਜਬੂਰੀ ਹੈ ਜਾਂ ਉਸ ਨੂੰ ਸ਼ੌਂਕ ਹੈ ਜਾਂ ਟ੍ਰੈਂਡ ਹੈ ਜਾਂ ਫਿਰ ਕੋਈ ਸਾਜ਼ਿਸ਼ ਹੈ ਕਿ ਹਰ ਨੌਜਵਾਨ ਤਿਆਰ ਹੁੰਦੇ ਸਾਰ ਵਿਦੇਸ਼ ਚਲਾ ਜਾਂਦਾ।
ਦੇਖੋ, ਜਿੱਥੋਂ ਤੱਕ ਸਾਜ਼ਿਸ਼ ਦੀ ਗੱਲ ਹੈ ਤਾਂ ਪੰਜਾਬ ਨਾਲ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਸਾਜ਼ਿਸ਼ਾਂ ਹੀ ਹੁੰਦੀਆਂ ਆ ਰਹੀਆਂ ਨੇ। ਆਜ਼ਾਦੀ ਦੇਸ਼ ਨੂੰ ਮਿਲੀ, ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਤਾਂ ਆਜ਼ਾਦੀ ਤੋਂ ਬਾਅਦ ਵੱਢ ਟੋਕੀ ਕੀਤੀ ਗਈ ਹੈ। ਸਾਡੇ ਪਾਣੀ ਲੁੱਟੇ ਗਏ, ਪੰਜਾਬੀ ਬੋਲਦੇ ਇਲਾਕੇ ਲੁੱਟੇ ਗਏ। ਹਾਲਾਂਕਿ ਅੱਜ ਤੱਕ ਸਾਡੇ ਕੋਲੋਂ ਚੰਡੀਗੜ੍ਹ ਵੀ ਸਾਡਾ ਨਹੀਂ ਹੋਇਆ, ਸਾਡੀ ਹਾਈ ਕੋਰਟ ਵੀ ਸਾਡੇ ਤੋਂ ਦੂਰ ਕੀਤੀ ਗਈ। ਸੋ ਪੰਜਾਬ ਦਾ ਤਾਂ ਘਾਣ ਹੋਇਆ। ਪੰਜਾਬੀ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਦੇ ਵਿੱਚ ਪੰਜਾਬੀਆਂ ਦਾ ਯੋਗਦਾਨ ਰਿਹਾ ਪੰਜਾਬੀਆਂ ਨੇ ਸਭ ਤੋਂ ਵੱਧ ਸਿਰ ਦਿੱਤੇ ਦੇਸ਼ ਦੀ ਆਜ਼ਾਦੀ ਲਈ।
ਜੀ।
ਦੇਸ਼ ਆਜ਼ਾਦ ਹੋ ਗਿਆ, ਪਰ ਪੰਜਾਬ ਦਾ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਘਾਣ ਹੀ ਹੁੰਦਾ ਆ ਰਿਹਾ। ਵੰਡ ਤੋਂ ਲੈ ਕੇ ਅੱਤਵਾਦ ਦੇ ਸਮੇਂ ਨਸ਼ਿਆਂ ਦਾ ਪ੍ਰਕੋਪ, ਅੱਜ ਤੱਕ ਪੰਜਾਬ ਇਸ ਦਾ ਸੰਤਾਪ ਭੁਗਤਦਾ ਆ ਰਿਹਾ ਹੈ। ਇੱਕ ਪੀੜ੍ਹੀ ਖਾਲੀ ਵੰਡ ਦੇ ਰੌਲਿਆਂ ਨੇ, ਦੂਜੀ ਪੀੜ੍ਹੀ ਅੱਤਵਾਦੀ ਕਹਿ ਕੇ ਮਾਰਤੀ, ਤੀਜੀ ਪੀੜ੍ਹੀ ਬਰਬਾਦ ਕੀਤੀ ਨਸ਼ਿਆਂ ਨੇ, ਚੌਥੀ ਪੀੜ੍ਹੀ ਅੱਜ ਪੰਜਾਬ ਨੇ ਜਹਾਜ਼ ਚਾੜ੍ਹਤੀ। ਸੋ ਪੰਜਾਬ ਸ਼ੁਰੂ ਤੋਂ ਲੈ ਕੇ ਵੱਖ-ਵੱਖ ਮਸਲਿਆਂ ਤੇ ਅੱਜ ਤੱਕ ਸੰਤਾਪ ਹੀ ਹੰਢਾਉਂਦਾ ਆਇਆ। ਜਿੱਥੋਂ ਤੱਕ ਨੌਜਵਾਨਾਂ ਦੀ ਬਾਹਰ ਜਾਣ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਵਾਂ ਚਾਹੁੰਦਾ ਥੋੜ੍ਹਾ ਇਤਿਹਾਸ 'ਚ।
ਜੀ,
ਹਰੀ ਕ੍ਰਾਂਤੀ ਵੇਲੇ ਪੰਜਾਬ ਦੇ ਵਿੱਚ ਖੇਤੀ ਉਦਯੋਗ ਨੂੰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਖੇਤੀ ਉਦਯੋਗ ਬੜਾ ਪ੍ਰਫੁੱਲਿਤ ਹੋਇਆ ਦੇਸ਼ ਦਾ ਢਿੱਡ ਭਰਨ ਲਈ ਸਾਡੇ ਪੰਜਾਬ ਦੀ ਧਰਤੀ ਨੂੰ ਚੁਣਿਆ ਗਿਆ।
ਜੀ।
ਫਰਟੀਲਾਈਜ਼ਡ ਜ਼ਮੀਨ ਸੀ, ਸੋ ਇੱਥੋਂ ਦੀ ਉਪਜਾਊ ਜ਼ਮੀਨ ਹੋਣ ਕਰਕੇ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਦੇਸ਼ ਦਾ ਢਿੱਡ ਭਰਨ ਦੀ ਸੋ ਬਾਖੂਬੀ ਪੰਜਾਬੀਆਂ ਨੇ ਮਿਹਨਤੀ ਹੁੰਦੇ ਹੋਏ ਇਸ ਚੀਜ਼ ਨੂੰ ਬਖੂਬੀ ਆਪਣੀ ਡਿਊਟੀ ਸਮਝਦੇ ਹੋਏ ਜਿੰਨੀ ਜ਼ਰੂਰਤ ਸੀ ਦੇਸ਼ ਨੂੰ ਅਨਾਜ ਦੀ, ਉਸ ਤੋਂ ਵੀ 3 ਗੁਣਾ ਵੱਧ ਅਨਾਜ ਪੈਦਾ ਕਰਕੇ ਦਿੱਤਾ ਦੇਸ਼ ਨੂੰ।
ਜੀ।
ਸੋ ਅਸੀਂ ਐਕਸਪੋਰਟਰ ਵੀ ਬਣ ਗਏ ਅਨਾਜ ਦੇ
ਜੀ।
ਸੋ ਉਸ ਸਮੇਂ ਪਰ ਕੈਪੀਟਾ ਜਿਹੜੀ ਇਨਕਮ ਸੀ ਉਹ ਕਿਸਾਨਾਂ ਦੀ, ਪੰਜਾਬੀਆਂ ਦੀ ਮਹਾਰਾਸ਼ਟਰ ਤੋਂ ਬਾਅਦ ਦੂਜੇ ਸਥਾਨ ਤੇ ਆਉਣ ਲੱਗ ਗਈ ਸੋ ਬੜਾ ਇੱਕ ਪ੍ਰਫੁੱਲਿਤ ਵਰਕ ਮੰਨਣ ਲੱਗ ਪਏ ਇਹਨੂੰ ਕਿ ਖੇਤੀ ਦੇ ਵਿੱਚ ਬੜੀ ਵੱਡੀ ਆਮਦਨ ਹੋਣ ਲੱਗ ਗਈ ਸੀ।
ਜੀ। ਪਰ ਵਕੀਲ ਸਾਹਿਬ, ਇੱਥੇ ਮੈਂ ਗੱਲ ਕਰਨਾ ਚਾਹੁੰਦਾ, ਜਿਵੇਂ ਤੁਸੀਂ ਕਿਹਾ ਚੌਥੀ ਪੀੜ੍ਹੀ ਜਹਾਜ਼ੇ ਚਾੜ੍ਹਤੀ, ਸੋ ਜਿਹੜਾ ਸੂਬਾ ਦੂਜੇ ਨੰਬਰ ਤੇ ਆ ਰਿਹਾ ਸੀ, ਅੱਜ ਉਹ ਸੂਬੇ 'ਚ ਰੋਜ਼ਗਾਰ ਨਹੀਂ ਹੈ ਕਿ ਨੌਜਵਾਨ ਨੂੰ ਬਾਹਰ ਜਾਣਾ ਪੈ ਰਿਹਾ?
ਦੇਖੋ, ਇਸ ਕਿਤੇ ਨਾ ਕਿਤੇ ਉਸ ਤੋਂ ਬਾਅਦ ਖੇਤੀ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਬਹੁਤ ਤਰ੍ਹਾਂ ਦੀਆਂ 21-22 ਫਸਲਾਂ ਬੀਜਦੇ ਸੀ, ਜਦੋਂ ਕਿ ਹਰੀ ਕ੍ਰਾਂਤੀ ਤੋਂ ਬਾਅਦ ਅਸੀਂ ਸਿਰਫ 2 ਫਸਲਾਂ ਤੇ ਸੀਮਿਤ ਰਹਿ ਗਏ, ਕਣਕ ਤੇ ਝੋਨਾ। ਉਸ ਦੇ ਨਾਲ ਇਹ ਤਾਂ ਵਿਗਿਆਨਿਕ ਵੀ ਕਹਿੰਦੇ ਨੇ ਕਿ ਦੋ ਫਸਲਾਂ ਬੀਜਣ ਨਾਲ ਇੱਕੋ ਫਸਲ ਜਦੋਂ ਅਸੀਂ ਕਿਸੇ ਜ਼ਮੀਨ 'ਤੇ ਬੀਜਦੇ ਹਾਂ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਘੱਟ ਜਾਂਦੀ ਹੈ। ਸੋ ਅੱਜ ਫਸਲਾਂ ਵੀ ਘੱਟ ਹੋ ਰਹੀਆਂ ਨੇ ਅਤੇ ਜਿਹੜਾ ਪਰਿਵਾਰ ਦਾ ਜੋ ਵਿੱਤੀ ਉਹਦੇ 'ਤੇ ਬੋਝ ਪੈ ਰਿਹਾ ਫਸਲ ਉੱਪਰ ਜਾਂ ਜ਼ਮੀਨ ਉੱਪਰ, ਉਹਦੇ ਮੁਤਾਬਕ ਇਨਕਮ ਬਹੁਤ ਘੱਟ ਹੋ ਰਹੀ ਹੈ। ਸੋ ਖੇਤੀ 'ਤੇ ਨਾ ਤਾਂ ਲਾਹੇਵੰਦ ਕੰਮ ਕੀਤੇ ਗਏ, ਨਾ ਸਰਕਾਰਾਂ ਨੇ ਖੇਤੀ ਨੂੰ ਪ੍ਰਫੁੱਲਤ ਕੀਤਾ ਤਾਂ ਕਿ ਜਿਸ ਤਰ੍ਹਾਂ ਦਾ ਜੀਵਨ ਜਿਊਣਾ ਚਾਹੁੰਦੇ ਨੇ ਲੋਕ, ਉਸ ਤਰ੍ਹਾਂ ਦਾ ਉਸ ਦੇ ਵਿੱਚ ਵਾਧਾ ਹੋਵੇ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਜੇ ਉਦਯੋਗ ਸੀ ਜਾਂ ਬਿਜ਼ਨਸ ਸੀ ਜਾਂ ਵਪਾਰ ਸੀ, ਉਹ ਵੀ ਖੇਤੀ ਨਾਲ ਸੰਬੰਧਿਤ ਲੋਕਾਂ ਦੇ ਨਾਲ ਹੀ ਚੱਲਦਾ ਸੀ। ਉਸ ਤੋਂ ਬਾਅਦ ਜਦੋਂ ਇਨਕਮ ਘੱਟ ਹੋਈ ਤਾਂ ਨੌਜਵਾਨਾਂ ਨੇ ਸਨਅਤ ਵੱਲ ਜਾਣਾ ਸੀ, ਇੰਡਸਟਰੀ ਵੱਲ ਜਾਣਾ ਸੀ। ਸੋ ਕਿਤੇ ਨਾ ਕਿਤੇ ਪੰਜਾਬ ਦੇ ਸਿਆਸਤਦਾਨਾਂ ਨੇ ਨਾ ਤਾਂ ਉਦਯੋਗ ਵੱਲ ਧਿਆਨ ਦਿੱਤਾ, ਹਰੀ ਕ੍ਰਾਂਤੀ ਦੀ ਉਸ ਜਿਹੜਾ ਵਾਧਾ ਹੋ ਰਿਹਾ ਸੀ ਆਰਥਿਕ ਪੱਖੋਂ, ਉਸ 'ਤੇ ਹੀ ਡਿਪੈਂਡ ਰਹਿ ਗਏ, ਅੱਗੇ ਸੋਚਿਆ ਹੀ ਨਹੀਂ ਵੀ ਸਨਅਤ ਨੂੰ ਵਧਾਇਆ ਜਾਵੇ, ਇੰਡਸਟਰੀ ਨੂੰ ਵਧਾਇਆ ਜਾਵੇ।
ਜੀ
ਖੇਤੀ ਤੋਂ ਬਾਹਰ ਆ ਕੇ ਸੈਕਟਰ 'ਚ ਨੌਜਵਾਨਾਂ ਨੇ ਸਨਅਤ 'ਚ, ਉਦਯੋਗ 'ਚ ਜੋਬ ਲੈਣੀ ਸੀ। ਨਾ ਤਾਂ ਅਸੀਂ ਸਨਅਤ ਨੂੰ ਪ੍ਰਫੁੱਲਤ ਕਰ ਪਾਏ, ਨੌਜਵਾਨਾਂ ਨੂੰ ਉੱਥੇ ਵੀ ਉਦਯੋਗ ਨਾ ਮਿਲਿਆ, ਨੌਕਰੀਆਂ ਨਾ ਮਿਲੀਆਂ। ਉਸ ਤੋਂ ਬਾਅਦ ਜੇ ਆਪਾਂ ਕਰੀਏ ਸਰਕਾਰੀ ਨੌਕਰੀਆਂ ਦੀ ਗੱਲ ਸੀ, ਨੌਜਵਾਨਾਂ ਨੇ ਸਰਕਾਰੀ ਨੌਕਰੀਆਂ ਵੱਲ ਜਾਣਾ ਸੀ।
ਜੀ।
ਸਰਕਾਰੀ ਨੌਕਰੀਆਂ ਮਿਲੀਆਂ ਤਾਂ ਸੀ, ਪਰ ਉਹਨਾਂ ਦੀ ਤਾਦਾਦ ਬਹੁਤ ਘੱਟ ਰਹੀ,
ਅੱਛਾ।
ਉਹ ਨੌਜਵਾਨਾਂ ਨੂੰ ਸਾਂਭ ਨਹੀਂ ਪਾਏ। ਸੋ ਜਿਸ ਦਾ ਇੱਕ ਵੱਡਾ ਕਾਰਨ ਸੀ ਕਿ ਨੌਜਵਾਨਾਂ ਨੇ ਵਿਦੇਸ਼ਾਂ ਵੱਲ ਰੁਖ ਕੀਤਾ। ਉਸ ਤੋਂ ਬਾਅਦ ਨੌਜਵਾਨ ਬਾਹਰ ਕਈ ਕੁਛ ਜਾਈਏ, ਪਰ ਨੌਜਵਾਨ ਜ਼ਿਆਦਾਤਰ ਉੱਥੇ ਸੈੱਟ ਹੋ ਨਹੀਂ ਜਾਂਦੇ ਨੇ।
ਅੱਛਾ।
ਜਿਹੜੇ ਵਿਦਿਆਰਥੀ ਪੜ੍ਹਨਾ ਵੀ ਚਾਹੁੰਦੇ ਸੀ, ਉਹ ਵਿਦਿਆਰਥੀ ਇੱਥੋਂ ਦੀ, ਕਿਉਂਕਿ ਜਿਹੜੀ ਸਾਡੀ ਸਟੱਡੀ ਹੈ ਜਿਹੜੀ ਕਿ ਅੱਜ ਕੱਲ੍ਹ ਟੈਕ ਕੰਪਨੀਆਂ ਮੰਗਦੀਆਂ ਨੇ, ਨਾ ਤਾਂ ਉਹ ਬ੍ਰੈਂਡਿੰਗ ਦੇ ਪਾਈਆਂ, ਨਾ ਹੀ ਉਹ ਕੁਆਲਿਟੀ ਦੇ ਪਾਈਆਂ, ਕਿਉਂਕਿ ਸਾਡੇ ਬਹੁਤ ਹੀ ਜ਼ਿਆਦਾ ਕਾਲਜ, ਮੈਂ ਸਾਰੇ ਕਾਲਜ ਤਾਂ ਨਹੀਂ ਕਹਾਂਗਾ, IT college ਛੱਡ ਕੇ ਤਕਰੀਬਨ ਕਾਲਜ ਦੇ ਵਿੱਚ ਨਾ ਤਾਂ ਚੰਗੇ ਟੀਚਰਸ ਅਸੀਂ ਦੇ ਪਾਏ, ਨਾ ਚੰਗੀ ਐਜੂਕੇਸ਼ਨ ਦੇ ਪਾਏ ਇੰਟਰਨੈਸ਼ਨਲ ਬ੍ਰਾਂਡ ਦੇ ਹਿਸਾਬ ਨਾਲ, ਨੌਕਰੀਆਂ ਦੇ ਹਿਸਾਬ ਨਾਲ।
ਜੀ
ਉਹ ਕਿਉਂਕਿ ਪਿੱਛੇ ਜੇ ਕੈਂਬਰਿਜ ਯੂਨੀਵਰਸਿਟੀ ਨੇ ਇੰਡੀਆ ਦੇ ਵਿੱਚ ਵੀ ਬ੍ਰਾਂਚ ਖੋਲ੍ਹਣ ਦੀ ਪੇਸ਼ਕਸ਼ ਕੀਤੀ।
ਜੀ।
ਸੋ ਚਾਹੀਦਾ ਇਹ ਸੀ ਵੀ ਉਹ ਕੰਪਨੀ, ਉਹ ਕਾਲਜਸ ਇੰਡੀਆ ਦੇ ਵਿੱਚ, ਕੈਂਬਰਿਜ ਹੋਈ, ਆਕਸਫੋਰਡ ਹੋਈ, ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਦੀਆਂ ਬ੍ਰਾਂਚਿਸ ਇੱਥੇ ਖੋਲ੍ਹੀਆਂ ਜਾਂਦੀਆਂ ਤਾਂ ਕਿ ਨੌਜਵਾਨ ਸਾਡਾ ਪੜ੍ਹ ਕੇ ਇੱਥੇ ਰਹਿ ਜਾਂਦਾ।
ਜੀ।
ਹੁਣ ਜਿਹੜਾ ਵੀ ਵਿਦਿਆਰਥੀ ਉੱਚ ਸਿੱਖਿਆ ਪ੍ਰਾਪਤ ਕਰਨਾ ਚਾਹੁੰਦਾ ਜਾਂ ਬ੍ਰੈਂਡਿੰਗ ਜਾਂ ਕੁਆਲਿਟੀ ਵਾਲੀ ਸਿੱਖਿਆ ਪ੍ਰਾਪਤ ਕਰਨਾ ਚਾਹੁੰਦਾ ਇੰਟਰਨੈਸ਼ਨਲ ਕੰਪਨੀਆਂ ਦੇ ਹਿਸਾਬ ਨਾਲ, ਉਹਨਾਂ ਨੂੰ ਵਿਦੇਸ਼ ਜਾਣਾ ਪਿਆ, ਇਹ ਉਹਨਾਂ ਦੀ ਮਜਬੂਰੀ ਬਣ ਗਈ।
ਕਈ ਇਸ ਤਰ੍ਹਾਂ ਦੀਆਂ ਵੀ ਸਕੀਮਸ ਜਿਹੜੀਆਂ ਹੁਣ ਲਾਂਚ ਹੋ ਰਹੀਆਂ ਆਪਣੇ ਪੰਜਾਬ ਦੇ ਵਿੱਚ, ਜਿਵੇਂ CCSD ਹੈ, ਉਹ ਕਹਿੰਦੇ ਅਸੀਂ ਇੱਥੋਂ ਹੀ ਤਿਆਰ ਕਰਾਂਗੇ ਬੱਚੇ ਨੂੰ, ਪੂਰੀ ਟ੍ਰੇਨਿੰਗ ਦਿਆਂਗੇ, ਫਿਰ ਉਸ ਨੂੰ ਜਿਹੜਾ ਹੈ ਵਿਦੇਸ਼ ਦੇ ਵਿੱਚ ਭੇਜਾਂਗੇ, ਉਸ ਨੂੰ ਉੱਥੇ ਸ਼ਾਇਦ ਉਸ 'ਚ ਸੌਖ ਹੋ ਜਾਵੇ ਅਤੇ ਉਹ ਵਧੀਆ ਤਰੀਕੇ ਨਾਲ ਸੈਟਲ ਹੋ ਜਾਵੇ। ਪਰ ਮੈਂ ਹੁਣ ਗੱਲ ਕਰਾਂਗਾ ਕਿ ਦੋ ਤਰ੍ਹਾਂ ਦੇ ਲੋਕ ਹੈ ਜਿਹੜੇ ਬਾਹਰ ਜਾਂਦੇ ਆ। ਇੱਕ ਤਾਂ ਉਹ ਬੱਚੇ ਆ ਜਿਹੜੇ 12 ਜਮਾਤਾਂ ਪੜ੍ਹਦੇ ਆ, ਉਸ ਤੋਂ ਬਾਅਦ IELTS ਵਗੈਰਾ ਕਰਦੇ ਆ ਅਤੇ ਉਹ ਵਿਦੇਸ਼ ਦੀ ਧਰਤੀ 'ਤੇ ਸਟੱਡੀ ਵੀਜ਼ੇ 'ਤੇ ਚਲੇ ਜਾਂਦੇ ਆ, ਬਾਅਦ ਦੇ ਵਿੱਚ ਸੈੱਟ ਹੋ ਜਾਂਦੇ ਆ। ਪਰ ਸਵਾਲ ਤਾਂ ਉਹਨਾਂ ਲੋਕਾਂ 'ਤੇ ਹੈ ਜਿਹੜੇ ਲੋਕ ਇੱਥੋਂ MBBA ਕਰਨ ਤੋਂ ਬਾਅਦ, ਇੱਥੋਂ ਸਰਕਾਰੀ ਨੌਕਰੀਆਂ ਛੱਡਣ ਤੋਂ ਬਾਅਦ, ਇੱਥੇ ਟੀਚਰ ਦੀ ਨੌਕਰੀ ਛੱਡਣ ਤੋਂ ਬਾਅਦ ਬਾਹਰ ਜਾ ਰਹੇ ਨੇ, ਉਹ ਕੀ ਕਾਰਨ ਹੈ?
ਦੇਖੋ, ਇੱਕ ਸਮਾਂ ਸੀ ਜਦੋਂ ਸਾਡੇ ਲੋਕ ਬਾਹਰ ਜਾਂਦੇ ਸੀ ਤੇ ਉਹ ਬੜਾ ਲਾਹੇਵੰਦ ਸੀ ਪੰਜਾਬ ਦੇ ਲਈ।
ਜੀ।
ਲੋਕਾਂ ਦੀ ਸੋਚ ਸੀ ਵੀ ਉੱਥੇ ਜਾਓ, ਪੈਸਾ ਕਮਾ ਕੇ ਵਾਪਸ ਆ ਕੇ ਆਰਾਮ ਦੀ ਜ਼ਿੰਦਗੀ ਜੀਓ। ਪਰ ਅੱਜ ਦੀ ਜਿਹੜੀ ਪੀੜ੍ਹੀ ਦੀ ਥਿੰਕਿੰਗ ਹੋ ਗਈ ਹੈ, ਉਹ ਇਹ ਹੈ ਵੀ ਉੱਥੇ ਹੀ ਰਹਿਣਾ, ਉੱਥੇ ਹੀ ਜਾਣਾ। ਇੱਕ ਸਮੇਂ ਤਾਂ ਅਸੀਂ ਆਰਥਿਕ ਪੱਖੋਂ ਸਟਰੋਂਗ ਹੋ ਰਹੇ ਸੀ ਪੰਜਾਬ, ਪੈਸਾ ਵਾਪਸ ਆ ਰਿਹਾ ਸੀ ਭਾਰਤ ਦੇ ਵਿੱਚ ਕਮਾ ਕੇ। ਹੁਣ ਇਹ ਮਾਹੌਲ ਬਣ ਚੁੱਕਾ ਹੈ ਕਿ 20-30 ਲੱਖ ਲਾ ਕੇ, 50 ਲੱਖ ਤੱਕ ਲਾ ਕੇ ਨੌਜਵਾਨ ਬਾਹਰ ਜਾਂਦੇ ਨੇ। ਪੈਸਾ ਬਾਹਰੋਂ ਆਉਣਾ ਤਾਂ ਕੀ ਹੈ, ਮਗਰੇ ਪੇਰੈਂਟਸ ਵੀ ਜ਼ਮੀਨਾਂ ਘਰ ਵੇਚ ਕੇ ਵੀ ਬਾਹਰ ਜਾ ਰਹੇ ਨੇ ਔਰ ਸਾਨੂੰ ਆਰਥਿਕ ਪੱਖੋਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਪੰਜਾਬ ਨੂੰ।
ਅੱਛਾ।
ਔਰ ਜਿਹੜੀ ਗੱਲ ਕਰਦੇ ਹਾਂ ਅਸੀਂ ਵੀ ਪਲੱਸ 2 ਕਰਕੇ ਬੱਚੇ ਬਾਹਰ ਜਾ ਰਹੇ ਨੇ, ਉਹ ਤਾਂ ਜਾ ਹੀ ਰਹੇ ਨੇ। ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ MBA ਕਰਕੇ, ITI ਕਰਕੇ ਜਾਂ ਡਾਕਟਰੀ ਕਰਕੇ ਵੀ ਬੱਚੇ ਬਾਹਰ ਜਾ ਰਹੇ ਨੇ, ਜਾਂ ਨੌਕਰੀ ਪੇਸ਼ਾ ਸਰਕਾਰੀ ਨੌਕਰੀ ਪੇਸ਼ਾ ਵੀ ਲੋਕ ਬਾਹਰ ਜਾ ਰਹੇ ਨੇ।
ਸਰਕਾਰੀ ਨੌਕਰੀਆਂ ਛੱਡ ਕੇ, ਹਾਂ।
ਉਹਦੇ ਕਈ ਕਾਰਨ ਨੇ। ਇੱਥੇ ਦਾ ਸਾਡਾ ਜਿਹੜਾ ਸਿਸਟਮ ਹੈ, ਸਰਕਾਰਾਂ ਦਾ ਸਿਸਟਮ ਹੈ, ਉਹ ਬੰਦੇ ਨੂੰ ਹਮੇਸ਼ਾ ਡਿਪਰੈਸ਼ਨ 'ਚ ਰੱਖਦਾ।
ਅੱਛਾ।
ਤੁਸੀਂ ਕੋਈ ਕੰਮ ਕਰਨ ਜਾਓ, ਉਹ ਨਹੀਂ ਹੁੰਦੇ, ਕਿਉਂਕਿ ਸਰਕਾਰੀ ਤੰਤਰ ਹੀ ਸਾਡਾ ਇਸ ਤਰ੍ਹਾਂ ਦਾ ਹੈ ਕਿ ਹਰੇਕ ਕੰਮ ਦੇ ਵਿੱਚ ਉਲਝਣਬਾਜ਼ੀ ਇੰਨੀ ਹੈ, ਤੁਹਾਡੀ ਸਿਕਿਉਰਿਟੀ ਨਹੀਂ ਹੈ। ਅੱਜ ਤੁਸੀਂ ਦੇਖ ਹੀ ਰਹੇ ਹੋ, ਜਗ੍ਹਾ ਜਗ੍ਹਾ ਕਤਲ ਹੋ ਜਾਂਦੇ ਨੇ, ਸੜਕਾਂ 'ਤੇ ਐਕਸੀਡੈਂਟ ਧੱਕੇ ਨਾਲ ਕੀਤੇ ਜਾਂਦੇ ਨੇ, ਨੌਜਵਾਨ ਭਟਕ ਚੁੱਕੇ ਨੇ, ਨਸ਼ਿਆਂ ਵੱਲ ਉਹਨਾਂ ਦੇ ਨੌਜਵਾਨੀ ਬਹੁਤ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਜਿਹੜੇ ਤੁਸੀਂ ਨੌਕਰੀ ਪੇਸ਼ਾ ਲੋਕਾਂ ਦੀ ਗੱਲ ਕਰਦੇ ਹੋ, ਉਹ ਆਪਣੇ ਫਿਊਚਰ, ਆਪਣੇ ਬੱਚਿਆਂ ਨੂੰ ਲੈ ਕੇ ਇਨਸਿਕਿਉਰ ਫੀਲ ਕਰ ਰਹੇ ਨੇ ਔਰ ਉਹ ਅੱਜ ਹੀ ਵਿਦੇਸ਼ਾਂ ਵਿੱਚ ਸੈਟਲ ਹੋਣਾ ਚਾਹੁੰਦੇ ਨੇ।
ਸਿਕਿਉਰਿਟੀ।
ਜ਼ਿਆਦਾਤਰ ਆਬਾਦੀ, 80% ਆਬਾਦੀ ਇਹ ਚਾਹੁੰਦੀ ਹੈ ਵੀ ਸਾਡੇ ਕੋਲ ਵਿਦੇਸ਼ੀ ਵੀਜ਼ਾ ਹੋਵੇ, ਰਹੀਏ ਭਾਵੇਂ ਅਸੀਂ ਇੱਥੇ, ਜਦੋਂ ਕਿਤੇ ਪੰਜਾਬ ਦਾ ਮਾਹੌਲ ਜ਼ਿਆਦਾ ਖਰਾਬ ਹੋਵੇ ਅਸੀਂ ਵਿਦੇਸ਼ਾਂ ਵਿੱਚ ਚਲੇ ਜਾਈਏ। ਮੈਂਟੈਲਿਟੀ ਲੋਕਾਂ ਦੀ ਇਸ ਤਰ੍ਹਾਂ ਬਣ ਚੁੱਕੀ ਹੈ। ਸੋ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਚਾਹੀਦਾ, ਕਿਉਂਕਿ ਪਲੱਸ 2 ਪਾਸ ਬੱਚੇ ਤਾਂ ਜਾ ਰਹੇ ਨੇ, ਅਸੀਂ ਜਿਹੜੇ MBA ਬੱਚੇ ਜਾਂ ਕਿਸੇ ਖੇਤਰ ਵਿੱਚ ਮਾਹਰ ਨੇ, ਜਿਹਨੂੰ ਅਸੀਂ ਕਰੀਮੀ ਲੋਬੀ ਕਹਿ ਲਈਏ, ਕਰੀਮੀ ਸਟੂਡੈਂਟ ਕਹਿ ਲਈਏ, ਉਹ ਬਾਹਰ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਪੰਜਾਬ ਨੂੰ ਉਸ ਗੱਲ ਦਾ ਬੜਾ ਵੱਡਾ ਘਾਟਾ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਾਨੂੰ ਵੀ ਤਾਂ ਜਿਹੜੀ ਨਵੀਂ ਆਬਾਦੀ ਹੈ, ਜਿਹੜੀ ਨਵੇਂ ਬੱਚੇ ਪੜ੍ਹੇ ਲਿਖੇ ਨੇ ਜਾਂ ਨਵੀਂ ਟੈਕਨੋਲੋਜੀ ਨਾਲ ਜੁੜੇ ਬੱਚੇ ਨੇ, ਉਹ ਸਾਨੂੰ ਵੀ ਤਾਂ ਐਡਵਾਂਸ ਇੱਥੇ ਚਾਹੀਦੇ ਨੇ। ਅਸੀਂ ਵੀ ਤਾਂ ਦੇਸ਼, ਸਾਡੇ ਦੇਸ਼ ਨੇ ਵੀ ਤਾਂ ਤਰੱਕੀ ਕਰਨੀ ਹੈ। ਸੋ ਸਰਕਾਰਾਂ ਨੂੰ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਜ਼ਰੂਰ ਸੰਭਾਲਣ ਦੀ ਲੋੜ ਹੈ ਜਿਹੜੇ ਟੈਕਨੀਕਲ ਐਜੂਕੇਸ਼ਨ ਪ੍ਰਾਪਤ ਕਰ ਚੁੱਕੇ ਨੇ ਔਰ ਅਗਾਂਹ ਵਧੂ ਸੋਚ ਰੱਖਦੇ ਨੇ।
ਇਸ ਤਰ੍ਹਾਂ ਦਾ ਪੰਜਾਬ ਖਾਲੀ ਹੋ ਜਾਊਗਾ ਜੇਕਰ ਸਾਰੇ ਬੰਦੇ ਇਸ ਤਰ੍ਹਾਂ ਪੜ੍ਹੇ ਲਿਖੇ ਵੀ ਤੇ ਪੜ੍ਹਨ ਵਾਸਤੇ ਵੀ ਜਾ ਕੇ ਉੱਥੇ ਸੈਟਲ ਹੁੰਦੇ ਰਹੇ ਤਾਂ ਪੰਜਾਬ ਤਾਂ ਖਾਲੀ ਹੋ ਜਾਊਗਾ। ਤੁਹਾਡੀ ਗੱਲ ਬਿਲਕੁਲ ਠੀਕ ਹੈ। ਅੱਜ ਪੰਜਾਬ ਨੂੰ ਵੀ ਜ਼ਰੂਰਤ ਹੈ ਕਿ ਇੱਥੇ ਵਧੀਆ ਇੰਜੀਨੀਅਰ ਹੋਣ, ਵਧੀਆ ਡਾਕਟਰ ਹੋਣ, ਵਧੀਆ ਜਿਹੜੇ ਹੈ ਮਾਰਕੀਟਿੰਗ ਦੇ ਲੋਕ ਹੋਣ, ਉਹ ਵਾਕਈ ਜ਼ਰੂਰਤ ਹੈ। ਅੱਛਾ, ਇੱਕ ਗੱਲ ਹੋਰ ਹੈ, ਇਹ ਬਾਹਰ ਜਾਣ ਦੇ ਮਸਲੇ ਦੇ ਵਿੱਚ ਸਿੱਧੇ ਸਿੱਧੇ ਤੌਰ ਤੇ ਜਦੋਂ ਬੰਦਾ ਜਾਣ ਲੱਗਦਾ 30 ਲੱਖ 35 ਲੱਖ ਲਾ ਕੇ, ਕਈ ਵਾਰ ਅਸੀਂ ਦੇਖਿਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ 306 ਪੈਸੇਂਜਰ ਚੱਲੇ ਸੀ ਤੇ ਉਹਨਾਂ ਨੂੰ ਰੋਕ ਲਿੱਤਾ ਗਿਆ। ਉਹ ਡੋਂਕੀ ਵਾਲਾ ਸਿਸਟਮ ਅਪਣਾ ਲੈਂਦੇ ਆ ਕਿਤੇ ਨਾ ਕਿਤੇ, ਜਿਹੜਾ ਕਿ ਜਾਨਲੇਵਾ ਵੀ ਸਾਬਿਤ ਹੋ ਜਾਂਦਾ।
ਦੇਖੋ, ਜਿਹੜੇ ਬੱਚੇ ਤਾਂ ਪੜ੍ਹੇ ਲਿਖੇ ਨੇ ਜਾਂ ਜਿਹੜੇ ਬੱਚਿਆਂ ਦੇ ਡਾਕੂਮੈਂਟ ਸਹੀ ਨੇ, ਉਹ ਤਾਂ ਇੱਕ ਨੰਬਰ 'ਚ ਜਾਂਦੇ ਨੇ।
ਜੀ।
ਜਿਨ੍ਹਾਂ ਦੇ ਡਾਕੂਮੈਂਟੇਸ਼ਨ 'ਚ ਕਮੀਆਂ ਨੇ ਜਾਂ ਜਿਹੜੇ ਪੜ੍ਹੇ ਲਿਖੇ ਨਹੀਂ, ਉਹ ਕਿਤੇ ਨਾ ਕਿਤੇ ਇਹਨਾਂ ਏਜੰਟਾਂ ਦੇ ਚੱਕਰ 'ਚ ਫਸ ਜਾਂਦੇ ਨੇ। ਉਹਨਾਂ ਲਈ 2 ਨੰਬਰ 'ਚ ਜਾਣਾ ਉਹਨਾਂ ਦੀ ਮਜਬੂਰੀ ਹੋ ਜਾਂਦੀ ਹੈ।
ਅੱਛਾ।
ਜੇ ਗੱਲ ਕਰੀਏ ਅੰਕੜਿਆਂ ਦੀ ਤਾਂ 2019-20 ਤੋਂ ਹੀ 2023 ਤੱਕ 2 ਲੱਖ ਬੰਦਾ ਜਿਹੜਾ ਰਿਕਾਰਡ ਦੇ ਵਿੱਚ ਹੈ, 2 ਲੱਖ ਤੋਂ ਵੀ ਉੱਤੇ, ਉਹ ਡੋਂਕੀ ਲਾ ਕੇ ਬਾਹਰ ਜਾ ਚੁੱਕਾ ਹੈ। ਔਰ ਡੋਂਕੀ ਲਾਉਣਾ ਇੰਨਾ ਖਤਰਨਾਕ ਹੈ ਕਿਉਂਕਿ ਜੰਗਲਾਂ ਦੇ ਵਿੱਚੋਂ ਪਾਰ ਕਰਨੇ ਪੈਂਦੇ ਨੇ ਰਸਤੇ। ਉਹਨਾਂ ਦੀਆਂ ਜ਼ਬਾਨੀ ਵੀਡੀਓ ਤੁਸੀਂ ਕਿੰਨੀਆਂ ਦੇਖ ਰਹੇ ਹੋ, ਜਿਹੜੇ ਨੌਜਵਾਨ ਰਸਤੇ ਵਿੱਚੋਂ ਵਾਪਸ ਆਏ ਨੇ ਜਾਂ ਜਿਹੜੇ ਪਹੁੰਚ ਕੇ ਉੱਥੇ ਉਹਨਾਂ ਦੀ ਵੀਡੀਓ ਦੇਖਦੇ ਵੀ ਅਸੀਂ ਕਿੰਨੇ ਖਤਰਨਾਕ ਇਲਾਕਿਆਂ ਵਿੱਚੋਂ ਲੰਘ ਕੇ ਜਾਂਦੇ ਨੇ, ਲਾਸ਼ਾਂ ਦੇ ਉੱਪਰ ਪੈਰ ਰੱਖ ਕੇ ਟੱਪਣੇ ਪੈਂਦੇ ਨੇ ਔਰ ਥਾਂ ਥਾਂ 'ਤੇ ਨੌਜਵਾਨਾਂ ਦੇ ਪਿੰਜਰ ਪਏ ਮਿਲਦੇ ਨੇ। ਔਰ ਬਹੁਤ ਸੇ ਸਾਰੇ ਪੇਰੈਂਟਸ ਨੇ ਜਿਹੜੇ 10-10 ਸਾਲ, 5-5 ਸਾਲ, 8-8 ਸਾਲ ਹੋ ਗਏ ਜਿਨ੍ਹਾਂ ਦੇ ਬੱਚੇ ਗਏ ਨੇ ਔਰ ਉਹਨਾਂ ਦਾ ਕੋਈ ਪਤਾ ਨਹੀਂ ਕਿ ਉਹ ਜਿਉਂਦੇ ਨੇ ਜਾਂ ਮਰ ਚੁੱਕੇ ਨੇ।
2 ਲੱਖ ਦਾ ਤਾਂ ਅੰਕੜਾ ਇੱਕ ਨੰਬਰ 'ਚ ਹੈ, ਜਿਹੜੇ ਕੁਛ ਇਸ ਤਰ੍ਹਾਂ ਦੇ ਵੀ ਹੋਣਗੇ ਜਿਨ੍ਹਾਂ ਦਾ ਅੰਕੜਾ ਹੀ ਨਹੀਂ ਹੋਊਗਾ।
ਬਿਲਕੁਲ ਜੀ, ਕਿਉਂਕਿ ਜਿਹੜੇ 2 ਨੰਬਰ 'ਚ ਗਏ ਇਹ ਤਾਂ ਉਹ ਨੇ ਜਿਹੜੇ ਅਮਰੀਕਾ ਦੇ ਵਿੱਚ ਪਹੁੰਚ ਗਏ, ਕਿਉਂਕਿ ਉਹਨਾਂ ਦਾ ਅੰਕੜਾ ਤਾਂ ਸਰਕਾਰ ਨੇ ਦਿੱਤਾ ਨਾ ਵੀ ਇਹ ਉਹਨਾਂ ਦੇ ਡਾਕੂਮੈਂਟ ਪਹੁੰਚ ਗਏ, ਔਰ ਉਸ ਤੋਂ ਇਲਾਵਾ ਜਿਹੜੇ ਰਸਤਿਆਂ 'ਚ ਰਹਿ ਗਏ ਉਹਨਾਂ ਦਾ ਪਤਾ ਨਹੀਂ।
ਜੀ ਜੀ।
ਅਤੇ ਆਰਥਿਕ ਪੱਖੋਂ ਕਿੱਡਾ ਵੱਡਾ ਘਾਟਾ ਪੈ ਰਿਹਾ। ਦੇਖੋ ਤੁਸੀਂ, ਕੋਈ ਵੀ ਮੇਰੇ ਖਿਆਲ ਬੰਦਾ ਜਿਹੜਾ ਬਾਹਰ ਜਾਂਦਾ ਡੋਂਕੀ ਰਾਹੀਂ, ਉਹ 40 ਤੋਂ 50 ਲੱਖ ਰੁਪਏ ਲਾ ਕੇ ਜਾਂਦਾ। ਔਰ ਅਗਰ ਆਰਥਿਕ ਪੱਖੋਂ ਦੇਖੀਏ ਤਾਂ ਪੰਜਾਬ ਨੂੰ ਕਿੰਨੇ ਲੱਖਾਂ ਕਰੋੜਾਂ ਦਾ ਘਾਟਾ ਪੈ ਰਿਹਾ।
ਮਤਲਬ 50 ਲੱਖ ਨੂੰ ਜਾਂ 40 ਲੱਖ ਨੂੰ ਕਹਿ ਦਈਏ ਕਿ 2 ਲੱਖ ਨਾਲ ਜੇਕਰ ਅਸੀਂ ਗੁਣਾ ਕਰੀਏ ਤਾਂ ਅਮਾਊਂਟ ਇੱਕ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿਹੜੀ ਅਮਾਊਂਟ ਪੰਜਾਬ ਦੀ ਘਟ ਗਈ ਆ, ਭਾਰਤ ਦੇਸ਼ ਦੀ ਘਟ ਗਈ ਹੈ। ਸੋ ਬੜਾ ਵੱਡਾ ਇਹ ਅੰਕੜਾ ਹੈਗਾ ਤੇ ਮੌਤ ਦੀ ਗੱਲ ਵੀ ਹੈ ਕਿ ਜ਼ਿੰਦਗੀ ਨੂੰ ਵੀ ਦਾਅ ਤੇ ਲਾਇਆ ਜਾ ਰਿਹਾ।
ਆਰਥਿਕ ਪੱਖੋਂ ਤਾਂ ਹੋਰ ਵੀ ਬੜੇ ਫੈਕਟ ਨੇ। ਜੇ ਆਪਾਂ ਦੇਖਿਆ ਜਾਵੇ, ਜਗ੍ਹਾ ਜਗ੍ਹਾ ਦੇਖੋ IELTS ਸੈਂਟਰ ਖੁੱਲ੍ਹੇ ਹੋਏ ਨੇ। ਹਰ ਸਾਲ IELTS ਸੈਂਟਰ ਦੇ ਵਿੱਚ 3.5 ਲੱਖ ਬੱਚੇ ਟੈਸਟ ਦਿੰਦੇ ਨੇ। ਔਰ ਜੇ ਆਪਾਂ ਗੱਲ ਕਰੀਏ, 15,000 ਰੁਪਇਆ ਇੱਕ ਸਮੈਸਟਰ ਦੀ ਫੀਸ ਹੈ ਔਰ ਇੰਨਾ ਹੀ ਖਰਚਾ ਲਗਾ ਲਓ ਜੋ ਉਹਨਾਂ ਦਾ ਖਾਣ ਪੀਣ ਦਾ, ਰਹਿਣ ਦਾ, ਕਿਉਂਕਿ ਸ਼ਹਿਰਾਂ ਦੇ ਵਿੱਚ ਜਗ੍ਹਾ ਜਗ੍ਹਾ IELTS ਸੈਂਟਰ ਨੇ। ਹੁਣ ਤਾਂ ਤੁਸੀਂ ਪਿੰਡਾਂ ਦੇ ਵਿੱਚ ਵੀ ਬੋਰਡ ਲੱਗੇ ਦੇਖਦੇ ਹੋ ਕਿ ਵਿਦੇਸ਼ ਜਾਣਾ ਤਾਂ ਸਾਡੇ ਸੈਂਟਰ ਆਓ।
ਜੀ।
ਔਰ ਜ਼ਿਆਦਾ ਉਹਦੀ ਅਗਰ ਅਮਾਊਂਟ ਦੀ ਗੱਲ ਕਰੀਏ ਤਾਂ IELTS ਸੈਂਟਰ ਦਾ ਬਿਜ਼ਨਸ ਹੀ 1000 ਕਰੋੜ ਤੋਂ ਉੱਪਰ ਚੱਲ ਰਿਹਾ ਪੰਜਾਬ ਦੇ ਵਿੱਚ।
ਅੱਛਾ।
ਔਰ ਉਹਦੇ ਵਿੱਚ ਲਾਇਸੈਂਸ ਵਾਲੇ ਨਹੀਂ, ਉਹ ਵੱਡੀ ਤਾਦਾਦ ਦੇ ਵਿੱਚ ਬਿਨਾਂ ਲਾਇਸੈਂਸ ਤੋਂ ਕੰਮ ਕਰ ਰਹੇ ਨੇ, ਜਿਨ੍ਹਾਂ ਤੇ ਸਰਕਾਰ ਨੂੰ ਸਕੰਜਾ ਕੱਸਣ ਦੀ ਲੋੜ ਹੈ, ਜੋ ਬਹੁਤ ਘਾਤਕ ਸਾਬਤ ਹੁੰਦੇ ਨੇ, ਜਿਹੜੇ ਕਿ 2 ਨੰਬਰ ਦੇ ਵਿੱਚ ਲੈ ਕੇ ਜਾਂਦੇ ਨੇ।
ਜੋ ਘਾਤਕ ਸਾਬਿਤ ਹੁੰਦੇ ਆ।
ਫਿਰ ਇੱਥੋਂ ਨੌਜਵਾਨਾਂ ਨੂੰ 1 ਨੰਬਰ 'ਚ ਕਹਿ ਕੇ ਲੈ ਕੇ ਜਾਂਦੇ ਨੇ, ਪਰ ਉਹਨਾਂ ਨੂੰ ਥਾਈਲੈਂਡ ਉਤਾਰਤਾ ਜਾ ਕੇ, ਸੰਯੁਕਤ ਰਾਸ਼ਟਰ ਉਤਾਰਤਾ, ਸਾਊਥ ਅਫਰੀਕਾ ਉਤਾਰਤਾ, ਉੱਥੋਂ ਫਿਰ ਡੋਂਕੀ ਰਾਹੀਂ ਲੈ ਕੇ ਜਾਂਦੇ ਨੇ ਔਰ ਫਿਰ ਉਹਨਾਂ ਦੇ ਪਹੁੰਚਣਾ ਨਹੀਂ ਪਹੁੰਚਣਾ, ਇੰਡੀਆ ਆਉਣਾ, ਮੌਤ ਹੋ ਜਾਣੀ, ਇਹ ਰੱਬ ਜਾਣਦਾ।
ਜਿਸ ਤਰ੍ਹਾਂ ਹੁਣ ਪਿੱਛੇ ਜਿਹੇ ਦੀ ਗੱਲ ਮੈਂ ਕਰ ਰਿਹਾ ਸੀ, 306 ਜਿਹੜੇ ਸੀਗੇ ਉੱਥੇ ਯਾਤਰੀ ਸੀਗੇ, ਉਹਦੇ 'ਚ ਕਈ ਏਜੰਟਾਂ ਦੇ ਨਾਮ ਆ ਰਹੇ ਆ, ਅੰਮ੍ਰਿਤਸਰ ਦੇ ਹੈਗੇ ਆ ਕੁਛ, ਕੁਛ ਪਟਿਆਲੇ ਦੇ ਹੈਗੇ ਆ, ਕੁਛ ਇੱਧਰ ਦੇ ਆ। ਮਤਲਬ ਸ਼ੱਕ ਦੇ ਆਧਾਰ 'ਤੇ ਸਿੱਟ ਵੀ ਬਿਠਾਈ ਗਈ ਹੈ, ਉਹਨਾਂ ਦੀ ਜਾਂਚ ਵੀ ਜਿਹੜੀ ਚੱਲ ਰਹੀ ਹੈ। ਸੋ ਇੱਥੇ ਅਸੀਂ ਜਿਹੜੇ ਬੱਚੇ ਬਾਹਰ ਜਾਣ ਦੇ ਇੱਛੁਕ ਆ ਜਾਂ ਜਿਹੜੇ ਲੋਕ ਬਾਹਰ ਜਾਣ ਦੇ ਇੱਛੁਕ ਆ, ਉਹਨਾਂ ਨੂੰ ਇੱਕ ਗੱਲ ਤਾਂ ਸਪਸ਼ਟ ਕਰ ਦਈਏ ਵੀ ਤੁਸੀਂ ਘੱਟੋ ਘੱਟ ਇਹ ਜ਼ਰੂਰ ਪੱਕਾ ਕਰ ਲਓ ਵੀ ਬੰਦਾ ਲਾਇਸੈਂਸ ਉਹਦਾ ਹੈਗਾ, ਉਹ ਬੰਦਾ ਇੱਕ ਨੰਬਰ ਦਾ ਕੰਮ ਕਰਦਾ। ਘੱਟੋ ਘੱਟ ਗਲਤ ਬੰਦੇ ਦੇ ਹੱਥੇ ਨਾ ਚੜੋ, ਤਾਂ ਜੋ ਜਿੱਥੇ ਤੁਸੀਂ ਭਵਿੱਖ ਵਧੀਆ ਕਰਨਾ ਚਾਹੁੰਦੇ ਹੋ ਉੱਥੇ ਭਵਿੱਖ ਹਨੇਰੇ 'ਚ ਨਾ ਚਲਾ ਜਾਵੇ। ਇਸ ਦੇ ਨਾਲ ਹੀ ਮੈਂ ਗੱਲ ਕਰਨਾ ਚਾਹੁੰਦਾ ਕਿ ਕਾਰਨ ਕੀ, ਮਜਬੂਰੀ ਹੈ ਇਹ ਜਾਂ ਸਾਜ਼ਿਸ਼? ਜਿਵੇਂ ਤੁਸੀਂ ਕਿਹਾ ਕਿ ਸਾਜ਼ਿਸ਼ ਹੋ ਸਕਦੀ ਹੈ, ਪਰ ਮਜਬੂਰੀ ਹੈ ਕੀ ਇਹ ਕਿ ਬਾਹਰ ਹੀ ਜਾਇਆ ਜਾਵੇ, ਇੱਥੇ ਕੰਮ ਨਹੀਂ ਹੋ ਸਕਦਾ? ਕਿਉਂਕਿ ਉੱਥੇ ਜਾ ਕੇ ਵੀ ਤਾਂ ਮਜ਼ਦੂਰੀ ਵੀ ਕਰਨੀ ਪੈਂਦੀ ਹੈ, ਛੋਟੇ ਕੰਮ ਵੀ ਕਰਨੇ ਪੈਂਦੇ, ਇੱਥੇ ਨੌਜਵਾਨ ਕਰਦਾ ਨਹੀਂ ਉਹ ਕੰਮ।
ਇਹ ਗੱਲ ਤੁਹਾਡੀ ਬਹੁਤ ਠੀਕ ਗੱਲ ਹੈ ਇਹ ਵੀ ਪੰਜਾਬ ਦੇ ਵਿੱਚ ਜਿਹੜੀ ਆਪਾਂ ਗੱਲ ਕਰ ਰਹੀਏ, ਕਿਉਂਕਿ ਅਸੀਂ ਜੇ ਸਾਡੇ ਸੱਭਿਆਚਾਰ ਕਲਚਰ 'ਚ ਹੀ ਇਹ ਗੱਲ ਹੈ, ਜੈਲਦਾਰਾਂ ਦੇ ਪਰਿਵਾਰਾਂ 'ਚੋਂ ਸਰਪੰਚੀ ਕਰ ਰਿਹਾ ਜੀ ਪਰਿਵਾਰ, ਉਹ ਕਿਤੇ ਨਾ ਕਿਤੇ ਹੁਣ ਜਿਵੇਂ ਉਹ ਕਹਿ ਰਹੇ ਆ ਵੀ ਫਸਲੀ ਘਾਟੇ ਚੱਲ ਰਹੇ ਨੇ, ਰੁਜ਼ਗਾਰ ਮਿਲ ਨਹੀਂ ਰਹੇ, ਸਨਅਤ ਪੈਦਾ ਨਹੀਂ ਕੀਤੇ ਜਾ ਰਹੇ। ਸੋ ਕਿਤੇ ਨਾ ਕਿਤੇ ਜਿਵੇਂ ਕਹਿ ਦਈਏ ਵੀ ਜੱਟ ਖੇਤੀ ਨਾਲ ਖੇਤੀ ਹੀ ਕਰਦਾ। ਸੋ ਕਿਤੇ ਨਾ ਕਿਤੇ ਜਾਂ ਬਾਣੀਆਂ ਲੋਬੀਏ ਜਾਂ ਜਿਹੜੇ ਸਮਾਜ ਦੇ ਵਿੱਚ ਚੰਗਾ ਰਸੂਖ ਰੱਖਦਾ ਸੀ ਪਰਿਵਾਰ, ਉਹਨਾਂ ਨੂੰ ਕਿਤੇ ਨਾ ਕਿਤੇ ਨੀਵਾਂ ਕੰਮ ਕਰਨਾ, ਛੋਟਾ ਕੰਮ ਕਰਨਾ, ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਪਰ ਇੱਕ ਪੰਜਾਬ ਦੀ ਸਾਡੀ ਮੈਂਟੈਲਿਟੀ ਬਣ ਚੁੱਕੀ ਹੈ ਕਿ ਉਹ ਮਿਸਤਰੀ ਦਾ ਕੰਮ ਨਹੀਂ ਕਰ ਸਕਦਾ, ਉਹ ਲੱਕੜ ਦਾ ਕੰਮ ਨਹੀਂ ਕਰ ਸਕਦਾ, ਉਹ ਇੱਟਾਂ ਦਾ ਕੰਮ ਨਹੀਂ ਕਰ ਸਕਦਾ, ਉਹ ਫਰਸ਼ ਲਾਉਣ ਦਾ ਕੰਮ ਨਹੀਂ ਕਰ ਸਕਦਾ, ਜਦ ਕਿ ਬਾਹਰ ਜਾ ਕੇ ਨੌਜਵਾਨ ਇਹੀ ਕੰਮ ਕਰਦੇ ਨੇ ਸਾਰੇ।
ਛੋਟਾ ਕੰਮ ਕਰਨਾ, ਮਜ਼ਦੂਰੀ ਨਹੀਂ ਕਰ ਸਕਦਾ। ਅੱਛਾ,
ਬਾਹਰ ਜਾ ਕੇ ਵੀ ਲੇਬਰ ਦਾ ਕੰਮ ਕਰਦੇ ਨੇ, ਪਰ ਕਿਤੇ ਨਾ ਕਿਤੇ ਸਾਡੀ ਮਾਨਸਿਕਤਾ ਐਸੀ ਬਣ ਚੁੱਕੀ ਹੈ ਜਾਂ ਸਾਡਾ ਕਲਚਰ ਇਸ ਤਰ੍ਹਾਂ ਦਾ ਵੀ ਅਸੀਂ ਇੱਥੇ ਉਹ ਕੰਮ ਨਹੀਂ ਕਰ ਸਕਦੇ, ਪਰ ਉੱਥੇ ਜਾ ਕੇ ਅਸੀਂ ਇਹੀ ਕੰਮ ਕਰਦੇ ਹਾਂ।
ਸ਼ਰਮ ਖਾ ਜਾਂਦੀ ਹੈ ਬੰਦੇ ਨੂੰ ਆਪਣੇ ਸ਼ਹਿਰ ਦੇ ਵਿੱਚ, ਆਪਣੇ ਕਹਿ ਲਈਏ ਸੂਬੇ ਦੇ ਵਿੱਚ, ਕਿ ਕੋਈ ਨਾ ਕੋਈ ਜਾਣ ਪਛਾਣ ਦਾ ਮਿਲ ਗਿਆ ਤੇ ਕੀ ਬੁਰਾ ਲੱਗੂਗਾ ਇਸ ਤਰ੍ਹਾਂ।
ਜਾਤੀ ਪ੍ਰਭਾਵ ਲਾ ਲਓ, ਕਿਉਂਕਿ ਸਾਡੇ ਇੱਥੇ ਸਭ ਚੱਲਦਾ,
ਹਾਂ।
ਉਹ ਉਸ ਚੀਜ਼ ਦਾ ਵੀ ਇਫੈਕਟ ਬੜਾ ਜ਼ਿਆਦਾ ਕਿ ਅਸੀਂ ਇੱਥੇ ਉਹ ਕੰਮ ਨਹੀਂ ਕਰ ਪਾਉਂਦੇ ਜਿਹੜੇ ਉੱਥੇ ਜਾ ਕੇ ਕਰਦੇ ਹਾਂ।
ਅੱਛਾ, ਪਿੱਛੇ ਜੇ ਮੁੱਖ ਮੰਤਰੀ ਪੰਜਾਬ ਕਹਿੰਦੇ ਵੀ ਗੋਰੇ ਪੰਜਾਬ ਦੇ ਵਿੱਚ ਕੰਮ ਕਰਨ ਆਉਣਗੇ, ਪਰ ਉਲਟ ਹੋ ਰਿਹਾ, ਹਜੇ ਤੱਕ ਤਾਂ ਪੰਜਾਬੀ ਉਹ ਬਾਹਰ ਨੂੰ ਚੱਲੇ ਆ। ਕਿ ਉਹ ਉਹਨਾਂ ਦਾ ਬਿਆਨ ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ ਤੁਸੀਂ?
ਦੇਖੋ, ਅੱਜ ਦੀ ਜਿਹੜੀ ਗਲੋਬਲ ਦੁਨੀਆ, ਇਹਦੇ ਵਿੱਚ ਇਸ ਤਰ੍ਹਾਂ ਨਹੀਂ ਕੀਤਾ ਜਾ ਸਕਦਾ ਕਿ ਅਸੀਂ ਕਿਸੇ ਨੂੰ ਇੱਕ ਥਾਂ ਤੋਂ ਦੂਜੀ ਥਾਂ ਨੂੰ ਜਾਣ ਰੋਕ ਸਕੀਏ, ਔਰ ਜਾਣਾ ਵੀ ਚਾਹੀਦਾ।
ਅੱਛਾ।
ਸਾਡੀ ਧਰਤੀ ਹੈ, ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਣਾ ਚਾਹੀਦਾ, ਕੰਮ ਕਰਨ ਲਈ ਵੀ ਜਾਣਾ ਚਾਹੀਦਾ, ਉਦਯੋਗ ਕਰਨ ਲਈ ਵੀ ਜਾਣਾ ਚਾਹੀਦਾ। ਜਿੱਥੋਂ ਤੱਕ ਗੱਲ ਕਰੀਏ ਸਰਕਾਰਾਂ ਦੀ, ਸੋ ਇਹ ਗੱਲਾਂ ਕਿਉਂਕਿ ਜੋ ਬੰਦਾ ਜਾਂਦਾ ਉਹ ਆਪਣੀ ਇੱਛਾ ਸ਼ਕਤੀ ਨਾਲ ਵੀ ਜਾਂਦਾ, ਮਜਬੂਰੀ ਤਾਂ ਹੈ ਹੀ ਹੈ, ਪਰ ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਜੇ ਗੱਲ ਕਰੀਏ ਵੀ ਸਰਕਾਰਾਂ ਕਹਿੰਦੀਆਂ ਵੀ ਗੋਰੇ ਇੱਥੇ ਆ ਕੇ ਕੰਮ ਕਰਨਗੇ, ਦੇਖੋ ਜਾਂਦਾ ਬੰਦਾ ਉਸ ਦੇਸ਼ ਵੱਲ ਹੈ ਜਿੱਥੇ ਤੁਹਾਨੂੰ ਉਦਯੋਗ ਮਿਲੇ, ਜਿੱਥੇ ਤੁਹਾਨੂੰ ਪੈਸਾ ਮਿਲੇ, ਜਿੱਥੇ ਤੁਹਾਨੂੰ ਵਪਾਰ ਮਿਲੇ, ਜਿੱਥੇ ਤੁਹਾਡੀ ਤਰੱਕੀ ਹੋਵੇ, ਜਿੱਥੇ ਤੁਹਾਡੀ ਤੁਹਾਡੇ ਪਰਿਵਾਰ ਦੀ ਲਾਈਫ ਸਿਕਿਉਰ ਹੋਵੇ, ਜਿੱਥੇ ਤੁਹਾਡੀ ਉੱਨਤੀ ਹੋਵੇ। ਸੋ ਇਹ ਚੀਜ਼ਾਂ ਵੇਖ ਕੇ ਤਾਂ ਲੋਕ ਵਿਦੇਸ਼ ਜਾ ਰਹੇ ਨੇ। ਜਿੰਨਾ ਚਿਰ ਸਾਡੇ ਇੱਥੇ ਇਹ ਚੀਜ਼ਾਂ ਪੈਦਾ ਨਹੀਂ ਹੁੰਦੀਆਂ, ਤੁਸੀਂ ਕਿਵੇਂ ਬਾਹਰੋਂ ਲੋਕ ਇੱਥੇ ਆਉਣਗੇ? ਔਰ ਜੇ ਲੋਕ ਉਹ ਆਉਣਗੇ ਵੀ ਤਾਂ ਉਹ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਜ਼ ਦੇ ਵਿੱਚ CEO, manager, ਵੱਡੀਆਂ ਵੱਡੀਆਂ ਪੋਸਟਾਂ 'ਤੇ ਆਉਣਗੇ, ਨਾ ਕਿ ਇੱਥੇ ਪੰਜਾਬ ਦੇ ਮਾਹੌਲ 'ਚ ਪੰਜਾਬ ਦੇ ਲੇਬਰ ਕਰਨ ਆਉਣਗੇ।
ਜੀ, ਅਖੀਰਲਾ ਸਵਾਲ ਤੁਹਾਡੇ ਤੋਂ, ਕੀ ਵਿਦਿਆਰਥੀ ਵਰਗ ਨੂੰ ਜਾਂ ਫਿਰ ਆਪਣੇ ਸੁਪਨੇ ਸਾਕਾਰ ਕਰਨ ਵਾਲੇ ਲੋਕਾਂ ਨੂੰ ਵਿਦੇਸ਼ ਜਾਣਾ ਚਾਹੀਦਾ?
ਦੇਖੋ, ਉਹੀ ਗੱਲ ਆ ਗਈ ਵੀ ਮਜਬੂਰੀ ਵੀ ਹੈ। ਕੌਣ ਚਾਹੁੰਦਾ ਆਪਣੇ ਪਰਿਵਾਰ ਨੂੰ, ਆਪਣੀ ਮਿੱਟੀ ਨੂੰ, ਜਿੱਥੇ ਤੁਸੀਂ ਪਲੇ ਹੱਸੇ ਖੇਡੇ, ਉਹਨੂੰ ਛੱਡ ਕੇ ਜਾਣਾ ਚਾਹੋ? ਬੜਾ ਔਖਾ ਹੁੰਦਾ ਤੁਹਾਨੂੰ ਆਪਣਾ ਸਾਰਾ ਕੁਛ ਇੱਥੋਂ ਛੱਡ ਕੇ ਕਿਸੇ ਨਵੇਂ ਦੇਸ਼ ਦੇ ਵਿੱਚ ਵਸਣਾ।
ਜੀ
ਪਰ ਕਿਤੇ ਨਾ ਕਿਤੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਤਰਾਸਦੀਆਂ ਦਾ ਦੌਰ ਅਤੇ ਅੱਜ ਜਿਹੜੀ ਨੌਜਵਾਨੀ ਉਹ ਚੀਜ਼ ਚਾਹੁੰਦੀ ਹੈ, ਜਿਹੋ ਜਿਹਾ ਜੀਵਨ ਪੱਧਰ ਉਹ ਚਾਹੁੰਦੇ ਨੇ ਜੀਣਾ, ਉਹ ਅੱਜ ਪੰਜਾਬ ਦੇ ਵਿੱਚ ਪੋਸੀਬਲ ਨਹੀਂ। ਉਸ ਜੀਵਨ ਪੱਧਰ ਨੂੰ ਦੇਖਦੇ ਹੋਏ ਨੌਜਵਾਨ ਬਾਹਰ ਵੱਲ ਜਾ ਰਹੇ ਨੇ ਔਰ ਉਸ ਦੀ ਤਾਦਾਦ ਵੀ ਬਹੁਤ ਵੱਡੀ ਹੈ। ਅਗਰ ਆਪਾਂ ਪੰਜਾਬ ਦੇ ਘਰਾਂ ਦੀ ਗੱਲ ਕਰੀਏ ਤਾਂ 55 ਲੱਖ ਘਰ ਨੇ ਅਤੇ ਅੱਜ 82 ਲੱਖ ਪਾਸਪੋਰਟ ਪੰਜਾਬ ਦੇ ਵਿੱਚ ਬਣ ਚੁੱਕੇ ਨੇ।
ਜੀ,
ਅਗਰ ਇਸ 2023 ਦੀ ਗੱਲ ਕਰੀਏ ਤਾਂ 11,93,000 ਪਾਸਪੋਰਟ ਇੱਕ ਸਾਲ ਦੇ ਵਿੱਚ ਬਣੇ ਨੇ, ਇੱਕ ਘੰਟੇ ਦੇ ਵਿੱਚ 7 ਪਾਸਪੋਰਟ। ਸੋ ਕਿਤੇ ਨਾ ਕਿਤੇ ਲੋਕ ਬਾਹਰ ਜਾਣਾ, ਉੱਥੇ ਰੋਜ਼ਗਾਰ ਕਰਨਾ, ਉੱਥੇ ਸੈੱਟ ਹੋਣਾ ਉਹਨਾਂ ਦੀ ਪਹਿਲੀ ਪਸੰਦ ਬਣ ਚੁੱਕੀ ਹੈ ਪੰਜਾਬ ਦੀ। ਉੱਥੋਂ ਰਹਿਣਾ ਚਾਹੁੰਦੇ ਨੇ, ਉੱਥੇ ਪੜ੍ਹਨਾ ਚਾਹੁੰਦੇ ਨੇ, ਉੱਥੇ ਹੀ ਲਾਈਫ ਸਿਕਿਉਰ ਮੰਨਦੇ ਨੇ। ਔਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਪਏਗੀ। ਇਕੱਲੇ ਪੰਜਾਬ ਨਹੀਂ, ਪੂਰੇ ਭਾਰਤ ਵਿੱਚੋਂ ਨੌਜਵਾਨ ਵੱਡੀ ਤਾਦਾਦ ਦੇ ਵਿੱਚ ਬਾਹਰ ਜਾ ਰਹੇ ਨੇ ਔਰ ਪੈਸਾ ਵੀ ਵੱਡੀ ਤਾਦਾਦ ਦੇ ਵਿੱਚ ਬਾਹਰ ਜਾ ਰਿਹਾ। ਤੁਸੀਂ ਅਗਸਤ 2023 ਦੇ ਵਿੱਚ ਕੇਂਦਰੀ ਮੰਤਰਾਲਿਆਂ ਨੇ ਰਿਪੋਰਟ ਪੇਸ਼ ਕੀਤੀ ਸੰਸਦ ਦੇ ਵਿੱਚ
ਜੀ
ਕਿ ਕਿੰਨਾ ਜ਼ਿਆਦਾ ਕਰਜ਼ਾ ਲੈ ਕੇ ਨੌਜਵਾਨ ਬਾਹਰ ਜਾ ਰਹੇ ਨੇ। ਉਹਨਾਂ ਨੇ ਪੂਰੀ ਸਟੇਟ ਵਾਈਜ਼ ਵੇਰਵੇ ਦਿੱਤੇ ਸੰਸਦ ਦੇ ਵਿੱਚ। 10 ਤੋਂ 12% ਕਰਜ਼ਾ ਲੈ ਕੇ ਨੌਜਵਾਨ ਬਾਹਰ ਜਾ ਰਹੇ ਨੇ ਔਰ 25 ਤੋਂ 30 ਲੱਖ ਰੁਪਇਆ ਹਰੇਕ ਨੌਜਵਾਨ ਦਾ ਲੱਗਦਾ। ਔਰ ਇਸ ਹਿਸਾਬ ਨਾਲ ਤਾਂ ਪੰਜਾਬ ਸੂਬਾ ਕੀ ਪੂਰਾ ਇੰਡੀਆ ਕਰਜ਼ਈ ਹੋ ਜਾਏਗਾ।
ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਸੋਚਣਾ ਪਏਗਾ ਔਰ ਸਾਨੂੰ ਇੰਡਸਟਰੀ ਵਾਪਸ ਲੈ ਕੇ ਆਉਣੀ ਪਏਗੀ, ਕਿਉਂਕਿ ਅਸੀਂ ਸਕਿੱਲ ਦੇ ਵਿੱਚ ਡਿਵੈਲਪਮੈਂਟ ਕਰਕੇ ਨੌਜਵਾਨਾਂ ਨੂੰ ਇੱਥੇ ਵੀ ਤਾਂ ਰੱਖਣਾ। ਇੰਡਸਟਰੀ ਵੱਲ ਧਿਆਨ ਦੇਣਾ ਪਏਗਾ। ਇੱਕ ਇੰਡਸਟਰੀ ਪਾਲਿਸੀ ਸੀ ਸਨ 1970 ਦੇ ਵਿੱਚ, ਇਹ ਪ੍ਰੋਵੀਜ਼ਨ ਬਣਾਈ ਗਈ ਸੀ ਵੀ ਵੱਡੇ ਤਾਦਾਦ ਦੇ ਵਿੱਚ ਇੱਥੇ ਇੰਡਸਟਰੀ ਲਾਈ ਜਾਏਗੀ, ਜਿਹਨੂੰ ਕਿ 80 ਦੇ ਦਹਾਕੇ ਵਿੱਚ ਕਾਗਜ਼ਾਂ 'ਤੇ ਲਿਆਉਣਾ ਸੀ ਤੇ ਧਰਾਤਲ 'ਤੇ ਲਿਆਉਣਾ ਸੀ, ਪਰ ਉਸ ਤੋਂ ਬਾਅਦ 84 ਵਾਲਾ ਵਾਕਾ ਹੋ ਗਿਆ ਪੰਜਾਬ ਦੇ ਵਿੱਚ, ਟੈਰਰਿਜ਼ਮ ਆ ਗਿਆ, ਸੋ ਉਸ ਤੋਂ ਬਾਅਦ ਇੰਡਸਟਰੀ ਬਿਲਕੁਲ ਹੀ ਬੰਦ ਹੋ ਗਈ।
ਜੀ।
ਸੋ ਅਸੀਂ ਕਿਤੇ ਨਾ ਕਿਤੇ ਪੰਜਾਬ ਬਹੁਤ ਘਾਟੇ ਵੱਲ ਜਾ ਰਿਹਾ। ਅੱਜ ਪੰਜਾਬ ਦੇ ਹਰੇਕ ਵਰਗ 'ਤੇ, ਭਾਵੇਂ ਉਹ ਪਾਣੀਆਂ ਦਾ ਮੁੱਦਾ ਲਾ ਲਓ, ਭਾਵੇਂ ਬੋਲੀ ਦਾ, ਹਰ ਚੀਜ਼ 'ਤੇ ਡਾਕਾ ਪੈ ਰਿਹਾ।
ਜੀ,
ਔਰ ਇੱਕ ਕਿਸਾਨੀ ਦੇ ਸਿਰ 'ਤੇ ਜਿੱਥੇ ਪੰਜਾਬ ਖੜ੍ਹਾ ਸੀ, ਉਹ ਵੀ ਤੁਸੀਂ ਪਿੱਛੇ ਦੇਖਿਆ ਕਿ ਵੱਡੇ ਲੈਵਲ 'ਤੇ ਸਾਨੂੰ ਅੰਦੋਲਨ ਕਰਨ ਜਾਣਾ ਪਿਆ ਔਰ 13 ਫਰਵਰੀ ਤੋਂ ਫਿਰ ਕਿਸਾਨ ਦਿੱਲੀ ਵੱਲ ਵਹੀਰਾਂ ਘੱਤ ਰਹੇ ਨੇ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਦੇਖਦੇ ਹੋਏ ਨੌਜਵਾਨ ਤੇ ਪੰਜਾਬ ਦੇ ਲੋਕ ਆਪਣੀ ਫਿਊਚਰ ਬਾਹਰ ਸਿਕਿਉਰ ਸਮਝ ਰਹੇ ਨੇ।
ਜੀ। ਬਹੁਤ ਬਹੁਤ ਸ਼ੁਕਰੀਆ ਵਕੀਲ ਸਾਹਿਬ ਐਡੀ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨ ਲਈ। ਸੋ ਦੋਸਤੋ, ਦੱਸ ਦਈਏ ਕਿ ਅੱਜ ਮਜਬੂਰੀ ਨਹੀਂ, ਕਹਿ ਲਈਏ ਕਿ ਰੋਜ਼ਗਾਰ ਦੇ ਸਾਧਨ ਵਧੇਰੇ ਲੱਭਣ ਲਈ ਨੌਜਵਾਨ ਬਾਹਰ ਜਾ ਰਿਹਾ, ਵੱਡੀ ਗਿਣਤੀ ਦੇ ਵਿੱਚ ਕਰਜ਼ਾ ਚੱਕ ਕੇ ਨੌਜਵਾਨ ਬਾਹਰ ਜਾ ਰਿਹਾ। ਉਸ ਦਾ ਵੱਡਾ ਕਾਰਨ ਇਹ ਵੀ ਹੈ ਕਿ ਲੋਕ ਉੱਥੇ ਆਪਣੀ ਜੀਵਨ ਸ਼ੈਲੀ ਅੱਛੀ ਸਮਝਦੇ ਆ ਔਰ ਉੱਥੇ ਸੁਰੱਖਿਅਤ ਪਰਿਵਾਰ ਦੀ ਜਿਹੜੀ ਯੋਜਨਾ ਹੈ ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਵਿਸ਼ਵਾਸ ਜ਼ਿਆਦਾ ਕਰਦੇ ਆ ਕਿ ਵਿਦੇਸ਼ ਦੇ ਵਿੱਚ ਉਹ ਸੁਰੱਖਿਅਤ ਹੈ। ਇਸ ਕਰਕੇ ਵੀ ਲੋਕਾਂ ਦਾ ਰੁਝਾਨ ਜਿਹੜਾ ਹੈ ਵਿਦੇਸ਼ਾਂ ਵੱਲ ਜਾ ਰਿਹਾ ਹੈ। ਸੋ ਹਰ ਪਾਸੇ ਇਹੀ ਹੁੰਦਾ ਕਿ ਜਿੱਥੇ ਉਸਦਾ ਪਰਿਵਾਰ ਸੁਰੱਖਿਅਤ ਰਹਿ ਸਕੇ, ਹਰੇਕ ਵਿਅਕਤੀ ਚਾਹੁੰਦਾ ਕਿ ਉਹ ਉੱਥੇ ਜਾ ਕੇ ਆਪਣਾ ਗੁਜ਼ਰ ਬਸਰ ਕਰੇ। ਸੋ ਇਹ ਵੱਡੀ ਚੁਣੌਤੀ ਵੀ ਕਹਿ ਲਈਏ ਕਿ ਵੱਡੀ ਸੋਚਣ ਦਾ ਵਿਸ਼ਾ ਵੀ ਹੈ। ਸਰਕਾਰਾਂ ਨੂੰ ਵਿਸ਼ੇਸ਼ ਤੌਰ ਤੇ ਇਸ ਮਸਲੇ ਉੱਤੇ ਧਿਆਨ ਦੇਣਾ ਚਾਹੀਦਾ ਕਿ ਤੁਸੀਂ ਕਿਸ ਤਰ੍ਹਾਂ ਆਪਣੇ ਨੌਜਵਾਨ ਨੂੰ ਇੱਥੇ ਰੋਕ ਸਕਦੇ ਹੋ, ਵੱਡੀ ਇੰਡਸਟਰੀ ਲਿਆ ਕੇ, ਵੱਡੇ ਰੁਜ਼ਗਾਰ ਦੇ ਸਾਧਨ ਦੇ ਕੇ, ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਇਹ ਵਿਸ਼ਵਾਸ ਦਵਾ ਕੇ ਕਿ ਤੁਸੀਂ ਇੱਥੇ ਵੀ ਸੁਰੱਖਿਅਤ ਹੋ, ਤਾਂ ਤੁਸੀਂ ਨੌਜਵਾਨ ਵਰਗ ਨੂੰ ਜਾਂ ਆਮ ਵਰਗ ਨੂੰ ਜਿਹੜਾ ਵਿਦੇਸ਼ 'ਚ ਜਾ ਕੇ ਸੈਟਲ ਹੋ ਰਿਹਾ ਉਸ ਨੂੰ ਰੋਕ ਸਕਦੇ ਹੋ। ਉੱਥੇ ਹੀ ਨੌਜਵਾਨਾਂ ਨੂੰ ਇਹ ਅਸੀਂ ਅਪੀਲ ਕਰਾਂਗੇ ਕਿ ਜੇਕਰ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਚਾਹੇ ਉਹ ਸਟੱਡੀ ਬੇਸ ਤੇ ਹੈ, ਚਾਹੇ ਫਿਊਚਰ ਬਣਾਉਣ ਦੇ ਲਈ, ਤਾਂ ਤੁਸੀਂ ਇਹ ਜ਼ਰੂਰ ਚੈੱਕ ਕਰੋ ਕਿ ਜਿਸ ਦੇ ਥਰੂ ਤੁਸੀਂ ਜਾ ਰਹੇ ਹੋ, ਏਜੰਟ ਦੇ ਥਰੂ, ਉਹ ਇੱਕ ਨੰਬਰ ਦੇ ਵਿੱਚ ਭੇਜ ਰਿਹਾ, ਉਹਦਾ ਲਾਇਸੈਂਸ ਅੱਛਾ ਹੈ ਜਾਂ ਫਿਰ ਉਸ ਦੀ ਕੀ ਰੈਪੂਟੇਸ਼ਨ ਹੈ, ਇਸ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਉੱਥੇ ਜਿਹੜੇ ਨੌਜਵਾਨ ਰੋਜ਼ਗਾਰ ਦੇ ਮਾਧਿਅਮ ਰਾਹੀਂ ਉੱਥੇ ਸੈਟਲ ਹੋਣਾ ਚਾਹੁੰਦੇ ਆ, ਉਹ ਕਿਸੇ ਅੱਛੀ ਕੰਪਨੀ ਤੋਂ ਇੱਥੇ ਸਿੱਖਿਆ ਲੈ ਕੇ ਸਿਕਿਉਰ ਸਿਸਟਮ ਦੇ ਵਿੱਚ ਆਪਣਾ ਉੱਥੇ ਜਾਣ ਤੇ ਜਿਨ੍ਹਾਂ ਨਾਲ ਪਹਿਲਾਂ ਗੱਲਬਾਤ ਕਰਕੇ, ਲੰਬੇ ਸਮੇਂ ਦੇ ਲਈ ਗੱਲਬਾਤ ਕਰਕੇ ਇਹ ਘੋਖ ਲਿੱਤਾ ਜਾਵੇ ਕਿ ਉਹ ਸਹੀ ਤਰੀਕੇ ਨਾਲ ਤੁਹਾਨੂੰ ਬਾਹਰ ਭੇਜਣਗੇ, ਤਾਂ ਹੀ ਤੁਸੀਂ ਭਵਿੱਖ ਦੇ ਵਿੱਚ ਅੱਗੇ ਵਧ ਸਕਦੇ ਹੋ। ਨਹੀਂ ਤਾਂ ਡੋਂਕੀ ਵਰਗੀਆਂ ਚੀਜ਼ਾਂ ਨੂੰ ਅਜਮਾ ਕੇ ਭਵਿੱਖ ਜਿਹੜਾ ਹੈ ਹਨੇਰੇ ਵਿੱਚ ਵੀ ਚਲਾ ਜਾਂਦਾ। ਅਜਿਹੀਆਂ ਹੋਰ ਮਹੱਤਵਪੂਰਨ ਜਾਣਕਾਰੀਆਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਤਦ ਤੱਕ ਦੇ ਲਈ ਬਣੇ ਰਹੋ On Air ਦੇ ਨਾਲ। ਸਾਨੂੰ ਦਿਓ ਇਜਾਜ਼ਤ, ਧੰਨਵਾਦ।